ਦਿੱਲੀ ਦੀ ਮੁੱਖ ਮੰਤਰੀ rekha gupta, ਜਿਨ੍ਹਾਂ ਤੇ ਜਨਤਕ ਸੁਣਵਾਈ ਦੇ ਦੌਰਾਨ ਹਮਲਾ ਹੁੰਦਾ ਹੈ, ਤਾਂ ਦੱਸ ਦਈਏ ਕਿ cm rekha gupta ਤੇ ਹਮਲਾ ਕਰਨ ਵਾਲੇ ਦੀ ਪਛਾਣ ਹੋ ਚੁੱਕੀ ਹੈ। ਇਹ ਜੋ ਤਸਵੀਰ ਤੁਸੀਂ ਵੇਖ ਰਹੇ ਹੋ, ਉਸੇ ਸ਼ਖਸ ਦੀ ਹੈ ਤੇ ਪੁਲਿਸ ਦੀ ਪੁੱਛਗਿੱਛ ਦੇ ਵਿੱਚ ਇਸ ਨੇ ਆਪਣਾ ਨਾਮ rajesh bhai khimji ਭਾਈ ਸਾਕਾਰੀਆ ਅਤੇ ਆਪਣਾ ਰਹਿਣ ਦਾ ਸਥਾਨ ਗੁਜਰਾਤ ਰਾਜਕੋਟ ਦੱਸਿਆ। ਦਰਅਸਲ ਹਮਲਾਵਰ ਦੀ ਉਮਰ 41 ਸਾਲ ਹੈ। ਦਰਅਸਲ ਇਸ ਘਟਨਾ ਬਾਰੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਹਮਲਾ ਉਸ ਵੇਲੇ ਹੁੰਦਾ ਹੈ ਜਦੋਂ ਮੁੱਖ ਮੰਤਰੀ rekha gupta ਆਪਣੇ ਸਿਵਲ ਲਾਈਨ ਸਥਿਤ ਦਫ਼ਤਰ ਦੇ ਵਿੱਚ 7 ਵਜੇ ਰੋਜ਼ਾਨਾ ਜਨਤਕ ਸੁਣਵਾਈ ਕਰ ਰਹੇ ਸਨ, ਤਾਂ ਰੋਜ਼ਾਨਾ ਦੀ ਤਰ੍ਹਾਂ ਇੱਥੇ ਵੀ ਉਹ ਇਕੱਠੇ ਹੁੰਦੇ ਨੇ। ਹਮਲਾਵਰ, ਜੋ ਕਿ ਪਿੱਠ ਤੇ ਬੈਗ, ਹੱਥ ਦੇ ਵਿੱਚ ਕੁਝ ਕਾਗਜ਼ ਲੈ ਕੇ ਆਇਆ, ਸ਼ਿਕਾਇਤ ਦੇ ਬਹਾਨੇ ਮੁੱਖ ਮੰਤਰੀ ਦੇ ਕੋਲ ਪਹੁੰਚਦਾ ਹੈ। ਚਸ਼ਮਦੀਦਾ ਦਾ ਕਹਿਣਾ ਹੈ ਕਿ ਉਸਨੇ ਪਹਿਲਾਂ ਕਾਗਜ਼ ਦਿੱਤੇ, ਫਿਰ ਅਚਾਨਕ ਉੱਚੀ ਚੀਕਣਾ ਸ਼ੁਰੂ ਕਰ ਦਿੱਤਾ ਤੇ ਮੁੱਖ ਮੰਤਰੀ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਹਮਲੇ ਤੋਂ ਬਾਅਦ ਸੁਰੱਖਿਆ ਕਰਮਚਾਰੀਆਂ ਨੇ ਤੁਰੰਤ ਹੀ ਹਮਲਾਵਰ ਨੂੰ ਫੜਿਆ ਤੇ ਭਾਜਪਾ ਦੇ ਸੂਬਾ ਪ੍ਰਧਾਨ ਵਿਰੇਂਦਰ ਸਚਦੇਵਾ ਦਾ ਕਹਿਣਾ ਹੈ ਕਿ ਇਸ ਹਮਲੇ ਦੇ ਵਿੱਚ ਮੁੱਖ ਮੰਤਰੀ ਨੂੰ ਸਿਰ ਤੇ ਮਾਮੂਲੀ ਜਿਹੀ ਸੱਟ ਲੱਗੀ ਹੈ, ਪਰ ਉਹ ਸੁਰੱਖਿਅਤ ਨੇ। ਤਾਂ ਪੁਲਿਸ ਇਸ ਗੱਲ ਦੀ ਜਾਂਚ ਕਰ ਰਹੀ ਹੈ ਕਿ ਆਖਿਰ ਇਸ ਹਮਲੇ ਦਾ ਮਕਸਦ ਕੀ ਸੀ, ਕਿ ਹਮਲਾਵਰ ਸੱਚਮੁੱਚ ਗੁਜਰਾਤ ਦਾ ਰਹਿਣ ਵਾਲਾ ਹੈ। ਪੁਲਿਸ ਇਹ ਵੀ ਪਤਾ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਜੇਕਰ ਇਹ ਗੁਜਰਾਤ ਦਾ ਹੈ ਤਾਂ ਉਹ ਦਿੱਲੀ ਮੁੱਖ ਮੰਤਰੀ ਨੂੰ ਸ਼ਿਕਾਇਤ ਦੇਣ ਕੀ ਕਰਨ ਆਇਆ ਸੀ। ਤੇ ਦੱਸ ਦਈਏ ਕਿ ਇਸੇ ਦਰਮਿਆਨ ਹੁਣ ਸੀਸੀਟੀਵੀ ਫੁਟੇਜ ਦੀ ਜਾਂਚ ਹੋ ਰਹੀ ਹੈ। ਦਿੱਲੀ ਸਰਕਾਰ ਦੇ ਮੰਤਰੀ ਕਪਿਲ ਮਿਸ਼ਰਾ ਨੇ ਇਸ ਹਮਲੇ ਨੂੰ ਇੱਕ ਨਾ ਮੁਆਫੀਯੋਗ ਅਪਰਾਧ ਦੱਸਿਆ ਤੇ ਹਮਲਾ ਕਰਨ ਵਾਲੇ ਤੇ ਕਰਾਉਣ ਵਾਲੇ ਦੋਹਾਂ ਨੂੰ ਕਾਇਰ ਤੇ ਅਪਰਾਧੀ ਵੀ ਕਿਹਾ। ਤੇ ਭਾਜਪਾ ਆਗੂਆਂ ਨੇ ਵੀ ਹਮਲੇ ਪਿੱਛੇ ਕਿਸੇ ਸਿਆਸੀ ਸਾਜ਼ਿਸ਼ ਦੀ ਸੰਭਾਵਨਾ ਪ੍ਰਗਟਾਈ ਹੈ। ਤਾਂ ਫਿਲਹਾਲ ਇਸ ਦੀ ਜਾਂਚ ਹੋ ਰਹੀ ਹੈ। ਦਿੱਲੀ ਦੀ ਮੁੱਖ ਮੰਤਰੀ rekha gupta, ਜਿਨ੍ਹਾਂ ਤੇ ਜਨਤਕ ਸੁਣਵਾਈ ਦੇ ਦੌਰਾਨ ਹਮਲਾ ਹੁੰਦਾ ਹੈ, ਤਾਂ ਦੱਸ ਦਈਏ ਕਿ cm rekha gupta ਤੇ ਹਮਲਾ ਕਰਨ ਵਾਲੇ ਦੀ ਪਛਾਣ ਹੋ ਚੁੱਕੀ ਹੈ। ਇਹ ਜੋ ਤਸਵੀਰ ਤੁਸੀਂ ਵੇਖ ਰਹੇ ਹੋ, ਉਸੇ ਸ਼ਖਸ ਦੀ ਹੈ ਤੇ ਪੁਲਿਸ ਦੀ ਪੁੱਛਗਿੱਛ ਦੇ ਵਿੱਚ ਇਸ ਨੇ ਆਪਣਾ ਨਾਮ rajesh bhai khimji ਭਾਈ ਸਾਕਾਰੀਆ ਅਤੇ ਆਪਣਾ ਰਹਿਣ ਦਾ ਸਥਾਨ ਗੁਜਰਾਤ ਰਾਜਕੋਟ ਦੱਸਿਆ। ਦਰਅਸਲ ਹਮਲਾਵਰ ਦੀ ਉਮਰ 41 ਸਾਲ ਹੈ। ਦਰਅਸਲ ਇਸ ਘਟਨਾ ਬਾਰੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਹਮਲਾ ਉਸ ਵੇਲੇ ਹੁੰਦਾ ਹੈ ਜਦੋਂ ਮੁੱਖ ਮੰਤਰੀ rekha gupta ਆਪਣੇ ਸਿਵਲ ਲਾਈਨ ਸਥਿਤ ਦਫ਼ਤਰ ਦੇ ਵਿੱਚ 7 ਵਜੇ ਰੋਜ਼ਾਨਾ ਜਨਤਕ ਸੁਣਵਾਈ ਕਰ ਰਹੇ ਸਨ, ਤਾਂ ਰੋਜ਼ਾਨਾ ਦੀ ਤਰ੍ਹਾਂ ਇੱਥੇ ਵੀ ਉਹ ਇਕੱਠੇ ਹੁੰਦੇ ਨੇ। ਹਮਲਾਵਰ, ਜੋ ਕਿ ਪਿੱਠ ਤੇ ਬੈਗ, ਹੱਥ ਦੇ ਵਿੱਚ ਕੁਝ ਕਾਗਜ਼ ਲੈ ਕੇ ਆਇਆ, ਸ਼ਿਕਾਇਤ ਦੇ ਬਹਾਨੇ ਮੁੱਖ ਮੰਤਰੀ ਦੇ ਕੋਲ ਪਹੁੰਚਦਾ ਹੈ। ਚਸ਼ਮਦੀਦਾ ਦਾ ਕਹਿਣਾ ਹੈ ਕਿ ਉਸਨੇ ਪਹਿਲਾਂ ਕਾਗਜ਼ ਦਿੱਤੇ, ਫਿਰ ਅਚਾਨਕ ਉੱਚੀ ਚੀਕਣਾ ਸ਼ੁਰੂ ਕਰ ਦਿੱਤਾ ਤੇ ਮੁੱਖ ਮੰਤਰੀ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਹਮਲੇ ਤੋਂ ਬਾਅਦ ਸੁਰੱਖਿਆ ਕਰਮਚਾਰੀਆਂ ਨੇ ਤੁਰੰਤ ਹੀ ਹਮਲਾਵਰ ਨੂੰ ਫੜਿਆ ਤੇ ਭਾਜਪਾ ਦੇ ਸੂਬਾ ਪ੍ਰਧਾਨ ਵਿਰੇਂਦਰ ਸਚਦੇਵਾ ਦਾ ਕਹਿਣਾ ਹੈ ਕਿ ਇਸ ਹਮਲੇ ਦੇ ਵਿੱਚ ਮੁੱਖ ਮੰਤਰੀ ਨੂੰ ਸਿਰ ਤੇ ਮਾਮੂਲੀ ਜਿਹੀ ਸੱਟ ਲੱਗੀ ਹੈ, ਪਰ ਉਹ ਸੁਰੱਖਿਅਤ ਨੇ। ਤਾਂ ਪੁਲਿਸ ਇਸ ਗੱਲ ਦੀ ਜਾਂਚ ਕਰ ਰਹੀ ਹੈ ਕਿ ਆਖਿਰ ਇਸ ਹਮਲੇ ਦਾ ਮਕਸਦ ਕੀ ਸੀ, ਕਿ ਹਮਲਾਵਰ ਸੱਚਮੁੱਚ ਗੁਜਰਾਤ ਦਾ ਰਹਿਣ ਵਾਲਾ ਹੈ। ਪੁਲਿਸ ਇਹ ਵੀ ਪਤਾ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਜੇਕਰ ਇਹ ਗੁਜਰਾਤ ਦਾ ਹੈ ਤਾਂ ਉਹ ਦਿੱਲੀ ਮੁੱਖ ਮੰਤਰੀ ਨੂੰ ਸ਼ਿਕਾਇਤ ਦੇਣ ਕੀ ਕਰਨ ਆਇਆ ਸੀ। ਤੇ ਦੱਸ ਦਈਏ ਕਿ ਇਸੇ ਦਰਮਿਆਨ ਹੁਣ ਸੀਸੀਟੀਵੀ ਫੁਟੇਜ ਦੀ ਜਾਂਚ ਹੋ ਰਹੀ ਹੈ। ਦਿੱਲੀ ਸਰਕਾਰ ਦੇ ਮੰਤਰੀ ਕਪਿਲ ਮਿਸ਼ਰਾ ਨੇ ਇਸ ਹਮਲੇ ਨੂੰ ਇੱਕ ਨਾ ਮੁਆਫੀਯੋਗ ਅਪਰਾਧ ਦੱਸਿਆ ਤੇ ਹਮਲਾ ਕਰਨ ਵਾਲੇ ਤੇ ਕਰਾਉਣ ਵਾਲੇ ਦੋਹਾਂ ਨੂੰ ਕਾਇਰ ਤੇ ਅਪਰਾਧੀ ਵੀ ਕਿਹਾ। ਤੇ ਭਾਜਪਾ ਆਗੂਆਂ ਨੇ ਵੀ ਹਮਲੇ ਪਿੱਛੇ ਕਿਸੇ ਸਿਆਸੀ ਸਾਜ਼ਿਸ਼ ਦੀ ਸੰਭਾਵਨਾ ਪ੍ਰਗਟਾਈ ਹੈ। ਤਾਂ ਫਿਲਹਾਲ ਇਸ ਦੀ ਜਾਂਚ ਹੋ ਰਹੀ ਹੈ। ਦਿੱਲੀ ਦੀ ਮੁੱਖ ਮੰਤਰੀ rekha gupta, ਜਿਨ੍ਹਾਂ ਤੇ ਜਨਤਕ ਸੁਣਵਾਈ ਦੇ ਦੌਰਾਨ ਹਮਲਾ ਹੁੰਦਾ ਹੈ, ਤਾਂ ਦੱਸ ਦਈਏ ਕਿ cm rekha gupta ਤੇ ਹਮਲਾ ਕਰਨ ਵਾਲੇ ਦੀ ਪਛਾਣ ਹੋ ਚੁੱਕੀ ਹੈ।
ਇਹ ਜੋ ਤਸਵੀਰ ਤੁਸੀਂ ਵੇਖ ਰਹੇ ਹੋ ਉਸੇ ਸ਼ਖਸ ਦੀ ਹੈ ਤੇ ਪੁਲਿਸ ਦੀ ਪੁੱਛਗਿੱਛ ਦੇ ਵਿੱਚ ਇਸ ਨੇ ਆਪਣਾ ਨਾਮ rajesh bhai khimji ਭਾਈ ਸਾਕਾਰੀਆ ਅਤੇ ਆਪਣਾ ਰਹਿਣ ਦਾ ਸਥਾਨ ਗੁਜਰਾਤ ਰਾਜਕੋਟ ਦੱਸਿਆ। ਦਰਅਸਲ ਹਮਲਾਵਰ ਦੀ ਉਮਰ 41 ਸਾਲ ਹੈ। ਦਰਅਸਲ ਇਸ ਘਟਨਾ ਬਾਰੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਹਮਲਾ ਉਸ ਵੇਲੇ ਹੁੰਦਾ ਹੈ ਜਦੋਂ ਮੁੱਖ ਮੰਤਰੀ ਰੇਖਾ ਗੁਪਤਾ ਆਪਣੇ ਸਿਵਲ ਲਾਈਨ ਸਥਿਤ ਦਫ਼ਤਰ ਦੇ ਵਿੱਚ 7 ਵਜੇ ਰੋਜ਼ਾਨਾ ਜਨਤਕ ਸੁਣਵਾਈ ਕਰ ਰਹੇ ਸਨ। ਤਾਂ ਰੋਜ਼ਾਨਾ ਦੀ ਤਰ੍ਹਾਂ ਇੱਥੇ ਵੀ ਉਹ ਇਕੱਠੇ ਹੁੰਦੇ ਨੇ। ਹਮਲਾਵਰ ਜੋ ਕਿ ਪਿੱਠ ਤੇ ਬੈਗ, ਹੱਥ ਦੇ ਵਿੱਚ ਕੁਝ ਕਾਗਜ਼ ਲੈ ਕੇ ਆਇਆ, ਸ਼ਿਕਾਇਤ ਦੇ ਬਹਾਨੇ ਮੁੱਖ ਮੰਤਰੀ ਦੇ ਕੋਲ ਪਹੁੰਚਦਾ ਹੈ। ਚਸ਼ਮਦੀਦਾ ਦਾ ਕਹਿਣਾ ਹੈ ਕਿ ਉਸਨੇ ਪਹਿਲਾਂ ਕਾਗਜ਼ ਦਿੱਤੇ, ਫਿਰ ਅਚਾਨਕ ਉੱਚੀ ਚੀਕਣਾ ਸ਼ੁਰੂ ਕਰ ਦਿੱਤਾ ਤੇ ਮੁੱਖ ਮੰਤਰੀ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਹਮਲੇ ਤੋਂ ਬਾਅਦ ਸੁਰੱਖਿਆ ਕਰਮਚਾਰੀਆਂ ਨੇ ਤੁਰੰਤ ਹੀ ਹਮਲਾਵਰ ਨੂੰ ਫੜਿਆ ਤੇ ਭਾਜਪਾ ਦੇ ਸੂਬਾ ਪ੍ਰਧਾਨ ਵਰਿੰਦਰ ਸਚਦੇਵਾ ਦਾ ਕਹਿਣਾ ਹੈ ਕਿ ਇਸ ਹਮਲੇ ਦੇ ਵਿੱਚ ਮੁੱਖ ਮੰਤਰੀ ਨੂੰ ਸਿਰ ਤੇ ਮਾਮੂਲੀ ਜਿਹੀ ਸੱਟ ਲੱਗੀ ਹੈ, ਪਰ ਉਹ ਸੁਰੱਖਿਅਤ ਨੇ। ਤਾਂ ਪੁਲਿਸ ਇਸ ਗੱਲ ਦੀ ਜਾਂਚ ਕਰ ਰਹੀ ਹੈ ਕਿ ਆਖਿਰ ਇਸ ਹਮਲੇ ਦਾ ਮਕਸਦ ਕੀ ਸੀ, ਕਿ ਹਮਲਾਵਰ ਸੱਚਮੁੱਚ ਗੁਜਰਾਤ ਦਾ ਰਹਿਣ ਵਾਲਾ ਹੈ। ਪੁਲਿਸ ਇਹ ਵੀ ਪਤਾ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਜੇਕਰ ਇਹ ਗੁਜਰਾਤ ਦਾ ਹੈ ਤਾਂ ਉਹ ਦਿੱਲੀ ਮੁੱਖ ਮੰਤਰੀ ਨੂੰ ਸ਼ਿਕਾਇਤ ਦੇਣ ਕੀ ਕਰਨ ਆਇਆ ਸੀ। ਤੇ ਦੱਸ ਦਈਏ ਕਿ ਇਸੇ ਦਰਮਿਆਨ ਹੁਣ ਸੀਸੀਟੀਵੀ ਫੁਟੇਜ ਦੀ ਜਾਂਚ ਹੋ ਰਹੀ ਹੈ। ਦਿੱਲੀ ਸਰਕਾਰ ਦੇ ਮੰਤਰੀ ਕਪਿਲ ਮਿਸ਼ਰਾ ਨੇ ਇਸ ਹਮਲੇ ਨੂੰ ਇੱਕ ਨਾ ਮੁਆਫੀਯੋਗ ਅਪਰਾਧ ਦੱਸਿਆ ਤੇ ਹਮਲਾ ਕਰਨ ਵਾਲੇ ਤੇ ਕਰਾਉਣ ਵਾਲੇ ਦੋਹਾਂ ਨੂੰ ਕਾਇਰ ਤੇ ਅਪਰਾਧੀ ਵੀ ਕਿਹਾ। ਤੇ ਭਾਜਪਾ ਆਗੂਆਂ ਨੇ ਵੀ ਹਮਲੇ ਪਿੱਛੇ ਕਿਸੇ ਸਿਆਸੀ ਸਾਜ਼ਿਸ਼ ਦੀ ਸੰਭਾਵਨਾ ਪ੍ਰਗਟਾਈ ਹੈ। ਤਾਂ ਫਿਲਹਾਲ ਇਸ ਦੀ ਜਾਂਚ ਹੋ ਰਹੀ ਹੈ।